ਬੋਰਡ ਦੇ ਵੱਲੋਂ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਹੁਣ ਵਿਦਿਆਰਥੀ ਪ੍ਰੀਖਿਆਵਾਂ ਦੀ ਰਿਵੈਲੂਏਸ਼ਨ ਨਹੀਂ ਕਰਵਾ ਸਕਣਗੇ। ਵੱਡਾ ਫੈਸਲਾ ਲਿਆ ਗਿਆ ਕਿ ਪ੍ਰੀਖਿਆਵਾਂ ਦੀ ਰਿਵੈਲੂਏਸ਼ਨ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵਿਦਿਆਰਥੀਆਂ ਨੂੰ ਲੈ ਕੇ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਫੈਸਲੇ ਦੇ ਅਨੁਸਾਰ ਜੇਕਰ ਵਿਦਿਆਰਥੀ ਪ੍ਰੀਖਿਆ ਦੇ ਅੰਕਾਂ ਤੋਂ ਸੰਤੁਸ਼ਟ ਨਹੀਂ ਹਨ ਤਾਂ ਪ੍ਰੀਖਿਆ ਦਾ ਮੁੜ ਮੁਲਾਂਕਣ ਨਹੀਂ ਕਰਵਾ ਸਕਦੇ। ਬੋਰਡ ਨੇ ਸਹੂਲਤ 2023 ਤੋਂ 24 ਤੱਕ ਬੰਦ ਕਰ ਦਿੱਤੀ। ਇੱਕ ਨੋਟੀਫਿਕੇਸ਼ਨ ਬੋਰਡ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ। ਬੋਰਡ ਦਾ ਮੰਨਣਾ ਹੈ ਕਿ ਮੁੜ ਮੁਲਾਂਕਣ ਨਤੀਜੇ ਵਿੱਚ ਦੇਰੀ ਕਰਦਾ ਰਿਜ਼ਲਟ, ਇਸ ਦੇ ਨਾਲ ਦੇਰੀ ਦੇ ਨਾਲ ਆਉਂਦੇ ਨੇ, ਰੁਕਾਵਟ ਪੈਂਦੀ ਹੈ ਰਿਜ਼ਲਟ ਆਉਣ ਦੇ ਵਿੱਚ, ਜਿਸ ਦੇ ਦੌਰਾਨ ਇਹ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਕਈ ਵਾਰ ਮੈਰਿਟ ਸੂਚੀ ਦੇ ਵਿੱਚ ਬਦਲਾਅ ਕਰਨੇ ਪੈਂਦੇ ਨੇ ਤੇ ਹੁਣ ਵਿਦਿਆਰਥੀਆਂ ਨੂੰ ਸਿਰਫ ਰੀਚੈਕਿੰਗ ਦੀ ਸਹੂਲਤ ਮਿਲੇਗੀ, ਜਦਕਿ ਰਿਵੈਲੂਏਸ਼ਨ ਬੰਦ ਜਿਹੜੀ ਆ ਬੋਰਡ ਦੇ ਵੱਲੋਂ ਕਰ ਦਿੱਤੀ ਗਈ ਹੈ। ਬੋਰਡ ਦੀ ਚੇਅਰਪਰਸਨ ਸਤਿੰਦਰ ਬੇਦੀ ਦੇ ਵੱਲੋਂ ਕਿਹਾ ਗਿਆ ਕਿ ਵਿਦਿਆਰਥੀ ਸਿਰਫ ਤੇ ਸਿਰਫ ਹੁਣ ਰੀਚੈਕਿੰਗ ਆਪਣੇ ਪੇਪਰ ਕਰਵਾ ਸਕਦੇ ਨੇ। CBSE ਵਿੱਚ ਵੀ ਰੀਚੈਕਿੰਗ ਦੀ ਸਹੂਲਤ ਹੈ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। ਤੁਹਾਨੂੰ ਫਰਕ ਸਮਝਾ ਦਿੰਦੇ ਹਾਂ ਕਿ ਰਿਵੈਲੂਏਸ਼ਨ ਦੇ ਵਿੱਚ ਕੀ ਹੁੰਦਾ ਹੈ। ਅਕਸਰ ਹੀ ਵਿਦਿਆਰਥੀ ਜਿਹੜੇ ਆ ਫੀਸ ਭਰਦੇ ਨੇ, ਆਪਣੇ ਨੰਬਰਾਂ ਤੋਂ ਖੁਸ਼ ਨਹੀਂ ਹੁੰਦੇ। ਉਹਨਾਂ ਦਾ ਸੋਚਣਾ ਹੁੰਦਾ ਕਿ ਪੇਪਰ ਵਧੀਆ ਆਇਆ ਪਰ ਅੰਕ ਜਿਹੜੇ ਆ ਘੱਟ ਆਏ ਆ, ਤੇ ਰਿਵੈਲੂਏਸ਼ਨ ਕਰਵਾਉਂਦੇ ਨੇ, ਫੀਸ ਭਰਦੇ ਨੇ। ਪਰ ਹੁਣ ਇਹ ਜਿਹੜਾ ਫੈਸਲਾ ਬੋਰਡ ਦੇ ਵੱਲੋਂ ਲਿਆ ਗਿਆ, ਰਿਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਰਿਜ਼ਲਟ ਦੇ ਵਿੱਚ ਅਕਸਰ ਹੀ ਦੇਰੀ ਹੋ ਜਾਂਦੀ ਹੈ, ਜਿਸ ਦੇ ਦੌਰਾਨ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਦਕਿ ਵਿਦਿਆਰਥੀ ਰੀਚੈਕਿੰਗ ਆਪਣੇ ਪੇਪਰ ਕਰਵਾ ਸਕਦੇ ਨੇ, ਕਿਉਂਕਿ ਵਿਦਿਆਰਥੀਆਂ ਨੂੰ ਡਾਊਟ ਹੁੰਦਾ ਹੈ ਕਿ ਨੰਬਰ ਸਹੀ ਤਰੀਕੇ ਦੇ ਨਾਲ ਕਾਊਂਟ ਨਹੀਂ ਹੁੰਦੇ ਤੇ ਉਹ ਫੈਸਲਾ ਲੈਂਦੇ ਨੇ, ਪੇਪਰਾਂ ਨੂੰ ਰੀਚੈਕਿੰਗ ਕਰਵਾਉਂਦੇ ਨੇ ਤਾਂ ਜੋ ਨੰਬਰਾਂ ਨੂੰ ਕਾਊਂਟ ਕਰਕੇ ਸਹੀ ਜਿਹੜਾ ਦੱਸਿਆ ਜਾਵੇ, ਤੇ ਰੀਚੈਕਿੰਗ ਜਿਹੜੇ ਹੁਣ ਵਿਦਿਆਰਥੀ ਕਰਵਾ ਸਕਦੇ ਨੇ, ਪਰ ਰਿਵੈਲੂਏਸ਼ਨ ਬੰਦ ਜਿਹੜੀ ਆ ਬੋਰਡ ਦੇ ਵੱਲੋਂ ਕਰ ਦਿੱਤੀ ਗਈ ਹੈ। ਇਹੀ ਕਿਹਾ ਜਾ ਰਿਹਾ ਹੈ ਕਿ ਹੁਣ ਬੋਰਡ ਨੇ ਸਹੂਲਤ 2023 ਤੋਂ 24 ਤੱਕ ਬੰਦ ਕਰ ਦਿੱਤੀ ਹੈ। ਇਹੀ ਦੱਸਿਆ ਜਾ ਰਿਹਾ ਕਿ ਰਿਜ਼ਲਟ ਦੇ ਵਿੱਚ ਦੇਰੀ ਆਉਂਦੀ ਸੀ, ਮੁੜ ਮੁਲਾਂਕਣ ਨਤੀਜੇ ਦੇ ਵਿੱਚ ਦੇਰੀ ਕਰਦਾ ਹੈ ਤੇ ਕਈ ਵਾਰ ਮੈਰਿਟ ਸੂਚੀ ਦੇ ਵਿੱਚ ਵੀ ਬਦਲਾਅ ਕਰਨੇ ਪੈਂਦੇ ਸੀ, ਤੇ ਹੁਣ ਵਿਦਿਆਰਥੀਆਂ ਨੂੰ ਸਿਰਫ ਰੀਚੈਕਿੰਗ ਦੀ ਸਹੂਲਤ ਦਿੱਤੀ ਗਈ ਹੈ, ਜਦਕਿ ਰਿਵੈਲੂਏਸ਼ਨ ਦੀ ਸਹੂਲਤ ਜਿਹੜੀ ਆ ਬੋਰਡ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ। ਬੋਰਡ ਦੇ ਵੱਲੋਂ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਹੁਣ ਵਿਦਿਆਰਥੀ ਪ੍ਰੀਖਿਆਵਾਂ ਦੀ ਰਿਵੈਲੂਏਸ਼ਨ ਨਹੀਂ ਕਰਵਾ ਸਕਣਗੇ। ਵੱਡਾ ਫੈਸਲਾ ਲਿਆ ਗਿਆ ਕਿ ਪ੍ਰੀਖਿਆਵਾਂ ਦੀ ਰਿਵੈਲੂਏਸ਼ਨ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਵਿਦਿਆਰਥੀਆਂ ਨੂੰ ਲੈ ਕੇ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਫੈਸਲੇ ਦੇ ਅਨੁਸਾਰ ਜੇਕਰ ਵਿਦਿਆਰਥੀ ਪ੍ਰੀਖਿਆ ਦੇ ਅੰਕਾਂ ਤੋਂ ਸੰਤੁਸ਼ਟ ਨਹੀਂ ਹਨ ਤਾਂ ਪ੍ਰੀਖਿਆ ਦਾ ਮੁੜ ਮੁਲਾਂਕਣ ਨਹੀਂ ਕਰਵਾ ਸਕਦੇ। ਬੋਰਡ ਨੇ ਸਹੂਲਤ 2023 ਤੋਂ 24 ਤੱਕ ਬੰਦ ਕਰ ਦਿੱਤੀ। ਇੱਕ ਨੋਟੀਫਿਕੇਸ਼ਨ ਬੋਰਡ ਦੇ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ। ਬੋਰਡ ਦਾ ਮੰਨਣਾ ਹੈ ਕਿ ਮੁੜ ਮੁਲਾਂਕਣ ਨਤੀਜੇ ਵਿੱਚ ਦੇਰੀ ਕਰਦਾ ਰਿਜ਼ਲਟ, ਇਸ ਦੇ ਨਾਲ ਦੇਰੀ ਦੇ ਨਾਲ ਆਉਂਦੇ ਨੇ, ਰੁਕਾਵਟ ਪੈਂਦੀ ਹੈ ਰਿਜ਼ਲਟ ਆਉਣ ਦੇ ਵਿੱਚ, ਜਿਸ ਦੇ ਦੌਰਾਨ ਇਹ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਕਈ ਵਾਰ ਮੈਰਿਟ ਸੂਚੀ ਦੇ ਵਿੱਚ ਬਦਲਾਅ ਕਰਨੇ ਪੈਂਦੇ ਨੇ ਤੇ ਹੁਣ ਵਿਦਿਆਰਥੀਆਂ ਨੂੰ ਸਿਰਫ ਰੀਚੈਕਿੰਗ ਦੀ ਸਹੂਲਤ ਮਿਲੇਗੀ, ਜਦਕਿ ਰਿਵੈਲੂਏਸ਼ਨ ਬੰਦ ਜਿਹੜੀ ਆ ਬੋਰਡ ਦੇ ਵੱਲੋਂ ਕਰ ਦਿੱਤੀ ਗਈ ਹੈ। ਬੋਰਡ ਦੀ ਚੇਅਰਪਰਸਨ ਸਤਿੰਦਰ ਬੇਦੀ ਦੇ ਵੱਲੋਂ ਕਿਹਾ ਗਿਆ ਕਿ ਵਿਦਿਆਰਥੀ ਸਿਰਫ ਤੇ ਸਿਰਫ ਹੁਣ ਰੀਚੈਕਿੰਗ ਆਪਣੇ ਪੇਪਰ ਕਰਵਾ ਸਕਦੇ ਨੇ। CBSE ਵਿੱਚ ਵੀ ਰੀਚੈਕਿੰਗ ਦੀ ਸਹੂਲਤ ਹੈ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ। ਤੁਹਾਨੂੰ ਫਰਕ ਸਮਝਾ ਦਿੰਦੇ ਹਾਂ ਕਿ ਰਿਵੈਲੂਏਸ਼ਨ ਦੇ ਵਿੱਚ ਕੀ ਹੁੰਦਾ ਹੈ। ਅਕਸਰ ਹੀ ਵਿਦਿਆਰਥੀ ਜਿਹੜੇ ਆ ਫੀਸ ਭਰਦੇ ਨੇ, ਆਪਣੇ ਨੰਬਰਾਂ ਤੋਂ ਖੁਸ਼ ਨਹੀਂ ਹੁੰਦੇ। ਉਹਨਾਂ ਦਾ ਸੋਚਣਾ ਹੁੰਦਾ ਕਿ ਪੇਪਰ ਵਧੀਆ ਆਇਆ ਪਰ ਅੰਕ ਜਿਹੜੇ ਆ ਘੱਟ ਆਏ ਆ, ਤੇ ਰਿਵੈਲੂਏਸ਼ਨ ਕਰਵਾਉਂਦੇ ਨੇ, ਫੀਸ ਭਰਦੇ ਨੇ। ਪਰ ਹੁਣ ਇਹ ਜਿਹੜਾ ਫੈਸਲਾ ਬੋਰਡ ਦੇ ਵੱਲੋਂ ਲਿਆ ਗਿਆ, ਰਿਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਰਿਜ਼ਲਟ ਦੇ ਵਿੱਚ ਅਕਸਰ ਹੀ ਦੇਰੀ ਹੋ ਜਾਂਦੀ ਹੈ, ਜਿਸ ਦੇ ਦੌਰਾਨ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਜਦਕਿ ਵਿਦਿਆਰਥੀ ਰੀਚੈਕਿੰਗ ਆਪਣੇ ਪੇਪਰ ਕਰਵਾ ਸਕਦੇ ਨੇ, ਕਿਉਂਕਿ ਵਿਦਿਆਰਥੀਆਂ ਨੂੰ ਡਾਊਟ ਹੁੰਦਾ ਹੈ ਕਿ ਨੰਬਰ ਸਹੀ ਤਰੀਕੇ ਦੇ ਨਾਲ ਕਾਊਂਟ ਨਹੀਂ ਹੁੰਦੇ ਤੇ ਉਹ ਫੈਸਲਾ ਲੈਂਦੇ ਨੇ, ਪੇਪਰਾਂ ਨੂੰ ਰੀਚੈਕਿੰਗ ਕਰਵਾਉਂਦੇ ਨੇ ਤਾਂ ਜੋ ਨੰਬਰਾਂ ਨੂੰ ਕਾਊਂਟ ਕਰਕੇ ਸਹੀ ਜਿਹੜਾ ਦੱਸਿਆ ਜਾਵੇ, ਤੇ ਰੀਚੈਕਿੰਗ ਜਿਹੜੇ ਹੁਣ ਵਿਦਿਆਰਥੀ ਕਰਵਾ ਸਕਦੇ ਨੇ, ਪਰ ਰਿਵੈਲੂਏਸ਼ਨ ਬੰਦ ਜਿਹੜੀ ਆ ਬੋਰਡ ਦੇ ਵੱਲੋਂ ਕਰ ਦਿੱਤੀ ਗਈ ਹੈ। ਇਹੀ ਕਿਹਾ ਜਾ ਰਿਹਾ ਹੈ ਕਿ ਹੁਣ ਬੋਰਡ ਨੇ ਸਹੂਲਤ 2023 ਤੋਂ 24 ਤੱਕ ਬੰਦ ਕਰ ਦਿੱਤੀ ਹੈ। ਇਹੀ ਦੱਸਿਆ ਜਾ ਰਿਹਾ ਕਿ ਰਿਜ਼ਲਟ ਦੇ ਵਿੱਚ ਦੇਰੀ ਆਉਂਦੀ ਸੀ, ਮੁੜ ਮੁਲਾਂਕਣ ਨਤੀਜੇ ਦੇ ਵਿੱਚ ਦੇਰੀ ਕਰਦਾ ਹੈ ਤੇ ਕਈ ਵਾਰ ਮੈਰਿਟ ਸੂਚੀ ਦੇ ਵਿੱਚ ਵੀ ਬਦਲਾਅ ਕਰਨੇ ਪੈਂਦੇ ਸੀ, ਤੇ ਹੁਣ ਵਿਦਿਆਰਥੀਆਂ ਨੂੰ ਸਿਰਫ ਰੀਚੈਕਿੰਗ ਦੀ ਸਹੂਲਤ ਦਿੱਤੀ ਗਈ ਹੈ, ਜਦਕਿ ਰਿਵੈਲੂਏਸ਼ਨ ਦੀ ਸਹੂਲਤ ਜਿਹੜੀ ਆ ਬੋਰਡ ਦੇ ਵੱਲੋਂ ਬੰਦ ਕਰ ਦਿੱਤੀ ਗਈ ਹੈ।